ਜੀ ਸਾਰਿਆਂ ਨੂੰ, ਕੀ ਹਾਲ ਚਾਲ ਹੈ ਤੁਹਾਡਾ? ਹੋਪ ਸੋ ਤੁਸੀਂ ਸਾਰੇ ਠੀਕ ਹੋਵੋਗੇ। ਅੱਜ ਨਾ ਸਾਡੇ ਸਵੇਰ ਸਵੇਰ ਦਾ ਕੀ ਰਾਤ ਦਾ ਹੀ ਮੀਂਹ ਪਈ ਜਾਂਦਾ ਤੇ ਸਾਡੇ ਵਾਰੀ ਵਾਰੀ ਮੌਸਮ ਬਦਲੀ ਜਾਂਦਾ। ਦੇਖੋ, ਹੁਣ ਨਾ ਸਾਡੇ ਰੇਨਬੋ ਨਿਕਲਿਆ, ਕਿੰਨਾ ਸੋਹਣਾ ਲੱਗਦਾ ਰੇਨਬੋ। ਤੇ ਥੋੜੀ ਦੇਰ ਪਹਿਲਾਂ ਮੀਂਹ ਆਉਂਦਾ ਸੀਗਾ ਤੇ ਹੁਣ ਧੁੱਪ ਨਿਕਲ ਆਈ ਹੈ। ਸੋ ਅਸੀਂ ਸੋਚਿਆ ਕਿ ਪੂੜੇ ਬਣਾਏ ਜਾਣ ਤੇ ਹੁਣ ਪੂੜੇ ਖਾਣ ਦਾ ਬਹੁਤ ਜੀ ਕਰ ਰਿਹਾ ਸੀ ਤੇ ਸੋ ਹੁਣ ਮੈਂ ਬਣਾਉਣ ਲੱਗੀ ਹਾਂ ਪੂੜੇ। ਤੇ ਅੱਜ ਤੁਹਾਨੂੰ ਵੀ ਰੈਸਪੀ ਦੱਸਣੀ ਕਿ ਮੈਂ ਕਿਵੇਂ ਪੂੜੇ ਬਣਾਉਣੀ ਆ। ਹੁਣ ਆਪਾਂ ਕੀ ਕਰਨਾ ਹੈ ਕਿ ਆਪਾਂ ਲੈ ਲੈਣੀ ਸ਼ੱਕਰ। ਜੇ ਤੁਹਾਡੇ ਕੋਲ ਗੁੜ ਹੈਗਾ ਤਾਂ ਤੁਸੀਂ ਗੁੜ ਵੀ ਲੈ ਸਕਦੇ ਹੋ, ਕੋਈ ਵੱਡੀ ਗੱਲ ਨਹੀਂ ਹੈ। ਇਹ ਸ਼ੱਕਰ ਨਾ ਸਪੈਸ਼ਲ ਹੈ, ਇਹ ਇੰਡੀਆ ਤੋਂ ਆਈ ਹੋਈ ਸ਼ੱਕਰ ਹੈ। ਸੋ ਮੈਂ ਇਹਦੇ ਹੀ ਪੂੜੇ ਬਣਾਉਂਗੀ। ਸੋ ਆਪਾਂ ਲੈ ਲੈਣੀ ਹੁਣ ਸ਼ੱਕਰ। ਤੁਸੀਂ ਆਪਣੇ ਹਿਸਾਬ ਨਾਲ ਸ਼ੱਕਰ ਲੈ ਸਕਦੇ ਹੋ, ਗੁੜ ਵੀ ਲੈ ਸਕਦੇ ਹੋ, ਜਿੰਨੇ ਤੁਸੀਂ ਪੂੜੇ ਬਣਾਉਣੇ ਹੈ। ਕੁਆਂਟੀਟੀ ਤੁਹਾਡੇ ਤੁਸੀਂ ਆਪਦੇ ਹਿਸਾਬ ਨਾਲ ਚੂਜ਼ ਕਰ ਸਕਦੇ। ਤੇ ਹੁਣ ਇਹਦੇ ਵਿੱਚ ਤੁਸੀਂ ਪਾ ਦੇਣਾ ਪਾਣੀ ਤੇ ਪਾਣੀ ਪਾ ਕੇ ਤੁਸੀਂ ਇਹਨੂੰ ਕਰ ਦੇਣਾ ਮਿਕਸ। ਤੇ ਇਹਨੂੰ ਆਪਾਂ ਥੋੜੀ ਦੇਰ ਲਈ 10-15 ਮਿੰਟ ਲਈ ਐਵੇਂ ਹੀ ਰੱਖ ਦਿਆਂਗੇ ਤਾਂ ਕਿ ਸ਼ੱਕਰ ਸਾਰੀ ਘੁਲ ਜਾਵੇ। ਆਪਣਾ ਸ਼ੱਕਰ ਵਾਲਾ ਪਾਣੀ ਰੈਡੀ ਹੋ ਗਿਆ ਤੇ ਨਾਲ ਹੀ ਮੈਂ ਲੈ ਲਿਆ ਆਟਾ। ਤੇ ਹੁਣ ਆਪਾਂ ਮਿਕਸਚਰ ਰੈਡੀ ਕਰਾਂਗੇ ਪੂੜੀਆਂ ਲਈ। ਹੁਣ ਆਪਾਂ ਪੂੜੀਆਂ ਦਾ ਬੈਟਰ ਰੈਡੀ ਕਰ ਲਿਆ ਤੇ ਇਹਨੂੰ 10 ਮਿੰਟ ਲਈ ਰੈਸਟ ਵੀ ਕਰਵਾ ਲਿਆ। ਤੇ ਚਲੋ ਹੁਣ ਬਣਾਉਣੇ ਆ ਪੂੜੇ। ਹੁਣ ਆਪਣਾ ਤਵਾ ਗਰਮ ਹੋ ਗਿਆ ਤੇ ਆਪਾਂ ਇਹਦੇ ਤੇ ਘਿਓ ਵੀ ਲਾ ਲਿਆ ਤੇ ਹੁਣ ਆਪਾਂ ਬਣਾਉਣੇ ਆ ਪੂੜੇ। ਆਪਾਂ ਐਵੇਂ ਕਰਕੇ ਬੈਟਰ ਲਾ ਲੈਣਾ ਤੇ ਉਹਨੂੰ ਐਵੇਂ ਤਵੇ ਤੇ ਸਪਰੈਡ ਕਰ ਦੇਣਾ। ਤੇ ਦੇਖੋ, ਸਾਡਾ ਕਿੰਨਾ ਸੋਹਣਾ ਪੂੜਾ ਸਪਰੈਡ ਹੋਇਆ। ਤੇ ਇਸ ਤੋਂ ਬਾਅਦ ਆਪਾਂ ਲਾਵਾਂਗੇ ਹਲਕਾ ਜਿਹਾ ਪੂੜੇ ਤੇ ਆਇਲ ਜਾਂ ਘਿਓ, ਜੋ ਵੀ ਤੁਹਾਨੂੰ ਲਾਈਕ ਤੁਸੀਂ ਕਰਨੇ ਹੋ। ਤੇ ਇਹਨੂੰ ਪੱਕਣ ਦੇਵਾਂਗੇ। ਸਾਡਾ ਪੂੜਾ ਇੱਕ ਪਾਸੋਂ ਕਿੰਨਾ ਸੋਹਣਾ ਰੈਡੀ ਹੋਇਆ ਤੇ ਹੁਣ ਆਪਾਂ ਇਹਨੂੰ ਦੂਜੇ ਪਾਸੋਂ ਪੱਕਣ ਦੇਵਾਂਗੇ। ਇੱਕ ਨਾ ਤੁਹਾਨੂੰ ਹੋਰ ਗੱਲ ਦੱਸਣੀ ਸੀਗੀ ਕਿ ਪੂੜੇ ਇੰਨੀ ਵਧੀਆ ਚੀਜ਼ ਨੇ, ਜੇ ਤੁਸੀਂ ਇਹਨੂੰ ਰਾਅ ਬਣਾ ਕੇ ਵੀ ਰੱਖ ਦੋਗੇ ਨਾ ਤੇ ਅਗਲੇ ਦਿਨ ਸਵੇਰੇ ਨੂੰ ਗਰਮ ਕਰਕੇ ਵੀ ਖਾਓਗੇ ਨਾ, ਬੜੇ ਸਵਾਦ ਲੱਗਦੇ ਆ। ਤੁਸੀਂ ਕਦੇ ਟਰਾਈ ਕਰਕੇ ਦੇਖਿਓ। ਇਹ ਆਪਣੇ ਪੂੜੇ ਬਣ ਕੇ ਹੋ ਗਿਆ ਰੈਡੀ ਤੇ ਹੁਣ ਆਪਾਂ ਇਹਨੂੰ ਇੰਜੋਏ ਕਰਾਂਗੇ ਅੰਬ ਦੇ ਅਚਾਰ ਨਾਲ। ਤੇ ਤੁਸੀਂ ਵੀ ਬਣਾਓ ਤੇ ਮੌਸਮ ਦਾ ਲੁਤਫ ਉਠਾਓ।